ਹੁਸ਼ਿਆਰਪੁਰ 'ਚ ਪੰਜਾਬ ਸਰਕਾਰ ਨੇ ਜੋ ਡਿਵੈਲਪ ਕੀਤੀ ਹੈ, ਆਪਾਂ ਇੱਥੇ ਫੈਮਿਲੀ ਨਾਲ ਆਈਦਾ ਹੈ, ਸੰਡੇ, ਸੈਟਰਡੇ ਜਾਂ ਕੋਈ ਛੁੱਟੀ ਹੁੰਦੀ ਹੈ ਤਾਂ। ਤੋ ਇੱਦਾਂ ਦਾ ਤੁਸੀਂ ਆਓਗੇ, ਨੈਚੁਰਲ ਐਨਵਾਇਰਮੈਂਟ ਹੈ ਬਿਲਕੁਲ। ਇੱਥੇ ਤੁਹਾਨੂੰ ਮੱਕੇ ਦੀ ਰੋਟੀ ਤੇ ਸਰਸੋਂ ਦਾ ਸਾਗ ਮਿਲਣਾ ਨਾਲ। ਔਰ ਇੱਥੇ ਹੁਸ਼ਿਆਰਪੁਰ 'ਚ ਇੱਦਾਂ ਦੀ ਜਗ੍ਹਾ ਡਿਵੈਲਪ ਕੀਤੀ ਹੈ ਪੰਜਾਬ ਸਰਕਾਰ ਨੇ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਕੋਲ ਸਰ ਜੰਗਲ ਦੇ ਵਿੱਚ ਨੇਚਰ ਟੱਚ ਸਰ, ਸਾਡੇ ਕੋਲ ਆਲ ਵੈਦਰ ਰਿਸੋਰਟ ਬਣੇ ਹੋਏ ਨੇ ਜੀ। ਸਾਡੇ ਕੋਲ ਸਰ ਨਾਈਟ ਸਟੇ ਦੇ ਲਈ ਤੁਸੀਂ ਰੁਕ ਸਕਦੇ ਆ ਨੇਚਰ ਰਿਟਰੀਟ ਚੌਹਾਲ ਦੇ ਵਿੱਚ। ਇਹਦੇ ਵਿੱਚ ਸਰ ਜਿੱਦਾਂ ਸੈਲਾਨੀ ਆਉਂਦੇ ਆ, ਨੇਚਰ ਦੇ ਵਿੱਚ ਕਾਫੀ ਸਰ ਮਤਲਬ ਟਾਈਮ ਸਪੈਂਡ ਕਰਦੇ ਆ, ਵਧੀਆ ਲੱਗਦਾ ਸਰ ਸਾਰਿਆਂ ਨੂੰ।
ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ। ਚੌਹਾਲ ਹੁਸ਼ਿਆਰਪੁਰ ਦੇ ਨੇੜੇ ਆ, ਕਦੇ ਜਾ ਕੇ ਆਇਓ। ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ। ਮੈਂ ਬਤੌਰ ਐਮਪੀ ਜਦੋਂ ਉੱਧਰ ਕਿਤੇ ਜਾਂਦਾ ਸੀ, ਮੈਂ ਉਦੋਂ ਉੱਥੇ ਠਹਿਰਦਾ ਸੀ, ਪਰ ਉਦੋਂ ਖੰਡਰ ਬਣਿਆ ਪਿਆ ਸੀ। ਮੇਨਟੇਨ ਕੀਤਾ ਸ਼ਾਨਦਾਰ ਤਰੀਕੇ ਨਾਲ, ਉੱਥੇ ਹਟਸ ਵੀ ਬਣਾਈਆਂ, ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ, ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ, ਉਹ ਉੱਥੇ ਆਉਂਦੀਆਂ ਨੇ, ਚੁੱਲ੍ਹੇ ਦੇ ਸਾਹਮਣੇ ਬਹਿ ਕੇ ਖਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ। ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ ਦੋ ਦੋ ਮਹੀਨੇ ਦੀ ਹੋ ਗਈ।